ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਹੀਪਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ।
ਹੋਰ ਠੀਕ ਹੋ? ਵਧੀਆ ਜੀ ਬਾਈ?
ਹਾਂ ਹਾਂ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਂ ਕਾਲਾ ਬਈ, ਪਿੰਡ ਛੰਨਾ ਗੁਲਾਬ ਸਿੰਘ ਆ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ, ਭਦੌੜ ਬਈ।
ਹੂੰ, ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਠੀਕ ਹੈ ਬਾਈ। ਬਾਈ ਕਾਲੇ ਚਾਰ ਵਹਿੜਾਂ ਨੇ ਫਿਰ?
ਹਾਂ, ਅੱਜ ਚਾਰ ਨਗ ਆ ਡਾਕਟਰ ਆਪਣੇ ਕੋਲੇ।
ਠੀਕ ਹੈ ਬਾਈ।
ਹਾਂਜੀ,
ਤੇ ਇੱਕ ਸੇਲ ਹੋਈ ਵੀ ਸਿਰੇ ਵਾਲੀ?
ਉਹ ਵੱਛੀ ਆਪਣੇ ਕੋਲੇ ਰਾਤ ਹੀ ਆਈ ਆ, ਰਾਤ ਹੀ ਉਹ ਫਾਰਮ 'ਚ ਜਾਣੀ ਆ ਮਾਮੇ ਭਾਣਜੇ ਨਾਂ ਤੇ ਪਿਰਥੀਪੁਰ, ਜ਼ਿਲ੍ਹਾ ਲੁਧਿਆਣਾ।
ਠੀਕ ਆ। ਅੱਛਾ ਠੀਕ ਆ।
ਇਹ ਫਾਰਮ 'ਚ ਜਾਣੀ ਆ ਵੱਛੀ।
ਹੂੰ, ਓਕੇ। ਇਹ ਵੱਛੀ ਆ ਬਾਈ ਜਿਹੜੀ ਸੇਲ ਹੋ ਗਈ, ਤੇ ਬਾਈ ਕਹਿੰਦਾ ਲੁਧਿਆਣੇ ਵਾਲੀ ਸਾਈਡ ਆ ਜਿਹੜੀ ਜਾਣੀ ਆ ਫਾਰਮ 'ਚ।
ਬਾਕੀ ਐਂ ਡਾਕਟਰ ਜਾਨਵਰ ਆਈ ਜਾਂਦੇ ਆ, ਸੇਲ ਹੋ ਜਾਂਦੇ ਆ, ਵੀਡੀਓ ਦਾ ਟਾਈਮ ਹੀ ਨਹੀਂ ਮਿਲਦਾ। ਅੱਜ ਵੀ ਹੁਣ ਆਦੇ ਕਹਿ ਕੇ ਤੁਹਾਨੂੰ ਮੈਂ ਕਿਹਾ ਵੀ ਵੀਡੀਓ ਪਾਉਣੀ ਆ, ਮੌਸਮ ਜਿਹਾ ਖਰਾਬ ਹੋਈ ਜਾਂਦਾ,
ਹੂੰ, ਸਹੀ ਆ। ਹੂੰ,
ਉਦੋਂ ਨੂੰ ਮੰਨ ਕੇ ਚੱਲ ਸੇਲ ਹੋ ਹੀ ਜਾਂਦੇ ਜਾਨਵਰ।
ਹੋ ਜਾਂਦੇ ਆ ਬਾਈ। ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖਦੇ, ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹਦੀ ਹੋਊਗੀ ਛੇ ਤੋਂ ਸੱਤ ਮਹੀਨੇ ਡਾਕਟਰ।
ਓਕੇ ਬਾਈ, ਕਿਹੜੇ ਟੀਕੇ ਦੀ ਆ ਪਤਾ ਕੁਛ?
ਨਾ ਟੀਕਾ ਡਾਕਟਰ ਆਪਾਂ ਦੱਸਣਾ ਹੀ ਨਹੀਂਗਾ।
ਓਕੇ ਬਾਈ, ਝੋਲੀ ਇੱਕ ਨੰਬਰ ਆ ਨਾ, ਚਾਰ ਥਣ।
ਹਾਂ, ਝੋਲੀ ਇੱਕ ਨੰਬਰ ਆ ਗਈ। ਬਾਕੀ ਐ ਨਾ ਸਵੇਰ ਦਾ ਟਾਈਮ ਆ, ਕੱਖ ਪੱਠਾ ਇਹ ਪਾਉਣਾਗਾ, ਹਾਂ ਉਹਦਾ ਕਰਕੇ ਥੋੜਾ ਜਿਹਾ ਲੱਗਦਾਗਾ।
ਸਹੀ ਆ, ਆਉਣਾਗਾ। ਹੂੰ, ਬਾਕੀ ਹੁਣੇ ਨਵਾਈਆਂ ਹਜੇ ਗਿੱਲੀਆਂ ਜਿਹੀਆਂ ਵੀ ਆ ਹਨਾ।
ਹਾਂ, ਗਿੱਲੇ ਪਿੰਡੇ ਗਿੱਲੇ ਪਏ ਹੈਗੇ,
ਹੂੰ, ਕੁਆਲਿਟੀ ਚੰਗੀ ਆ, ਬਰੀਕੀ ਚ ਚੰਗੀ ਆ, ਚਾਰ ਥਣ, ਕੋਈ ਫੋਟ ਨਹੀਂ, ਛਾਂਗ ਨਹੀਂ, ਦੰਦੋਂ ਤਾਂ ਖੀਰ ਹੋਈ ਆ, ਬੱਚਾ ਹੀ ਆ ਹਜੇ ਕਿ ਨਹੀਂ?
ਦੰਦੋਂ ਦਾ ਖੀਰੇ ਹੀ ਆ ਬੱਚਾ ਡਾਕਟਰ। ਹਾਂ ਹਾਂ ਹਾਂ,
ਹੂੰ, ਉਮਰ ਛੋਟੀ ਆ ਬਾਈ, ਕੱਦ ਚੈੱਕ ਕਰ ਲਓ, ਉਮਰ ਦੇ ਹਿਸਾਬ ਨਾਲ ਕੱਦ ਚੰਗਾ।
ਉਮਰ ਤਾਂ ਛੋਟੂ ਹੀ ਆ।
ਫੇਸ ਦੇਖੋ ਕਰਮ ਵਾਲੀ ਦਾ, ਫੇਸ ਦੀ ਬਿਊਟੀ ਵੀ ਕਮਾਲ ਆ।
ਫੇਸ ਦਿਖਾ ਦੇ।
ਕਿਆ ਬਾਤ ਆ ਬਾਈ। ਤੇ ਮੁੱਲ ਕੀ ਆ? ਜਾਇਜ਼ ਆ ਫਿਰ?
ਮੁੱਲ ਫੋਨ ਤੇ ਕਰ ਲਾਂਗੇ ਡਾਕਟਰ, ਹੋਣਗੇ ਜਾਇਜ਼।
ਜਾਇਜ਼ ਹੀ ਹੋ।
ਹਾਂ ਹੋਣਗੇ ਜਾਇਜ਼।
ਠੀਕ ਆ ਬਾਈ, ਬਾਹਲੇ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਮੁੱਲ ਹੋਊਗਾ ਫੋਨ ਤੇ। ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਵੀਡੀਓ ਪਾਉਣ ਦੀ ਦੇਰ ਹੁੰਦੀ ਆ, ਉਹਦੀ ਵੱਛੀਆਂ ਬਾਈ ਦੀਆਂ ਸੇਲ ਹੋ ਜਾਂਦੀਆਂ ਨੇ। ਮਾਂ ਦਾ ਰਿਕਾਰਡ ਬਾਈ ਕਹਿੰਦਾ ਆਪਾਂ ਇਹਦੀ ਦਾ ਦੱਸਣਾ ਕੋਈ ਨਹੀਂ, ਦੁੱਧ ਅੱਗੇ ਸੇਵਾ ਦਾ ਹਨਾ ਬਾਈ?
ਦੁੱਧ ਦਾ ਡਾਕਟਰ ਸੇਵਾ ਦਾ ਐਵੇਂ ਆਪਾਂ ਦੱਸੀ ਜਾ ਅੱਗੇ ਵੀ ਇਹ ਤੀਹ ਲੀਟਰ ਵਾਲੀ ਆ, ਪੈਂਤੀ ਲੀਟਰ ਵਾਲੀ ਆ, ਉਹਦਾ ਕੀ ਫਾਇਦਾ।
ਸਹੀ ਆ, ਫਾਇਦਾ ਨਹੀਂ ਗਾ।
ਹਾਂ, ਆਪਾਂ ਕਿਹੜਾ ਹੱਥੀ ਚੋਂ ਆਇਆ ਗਾ ਜਾਂ ਆਪਾਂ ਹੱਥੀ ਟੀਕੇ ਭਰਾਏ ਆ।
ਹੂੰ, ਸਹੀ ਹੈ, ਦੁੱਧ ਅੱਗੇ ਸੇਵਾ ਦਾ ਬਾਈ। ਤੇ ਨਾ ਹੀ ਬਾਈ ਕਹਿੰਦਾ ਆਪਾਂ ਸੀਮਨ ਦੱਸੀਏ, ਕਿਉਂ ਬਾਈ ਕਹਿੰਦਾ ਆਪਾਂ ਕਿਹੜਾ ਹੱਥੀਂ ਸੀਮਨ ਭਰਾਇਆ ਬਾਈ ਹਨਾ, ਨਾ ਲੈਣ ਨੂੰ ਤਾਂ ਬਾਈ ਕਹਿੰਦਾ ਜਿਹੜਾ ਮਰਜ਼ੀ ਲੈ ਲਈਏ ਹਨਾ ਬਾਈ।
ਹਾਂ ਹਾਂ, ਝੋਲੀ ਦਿਖਾ ਦਿਓ ਡਾਕਟਰ।
ਝੋਲੀ ਇੱਕ ਨੰਬਰ ਆ, ਚਾਰ ਥਣ ਬਲ ਪੂਰੇ ਆ, ਪੁੜਾ ਦੇਖੋ ਕਰਮ ਵਾਲੀ ਦਾ, ਚੌੜੀ ਚੂੜੀ ਚੰਗੀ ਆ, ਚੰਗੀ ਆ ਵੱਛੀ। ਕਿੰਨੀ ਕੁ ਉਮਰ ਆ ਭਰਾ ਇਹਦੀ?
ਇਹ ਡਾਕਟਰ ਦੰਦੋਂ ਖੀਰੀ ਆ, ਗਿਆਰਾਂ ਤੋਂ ਬਾਰਾਂ ਮਹੀਨਿਆਂ ਦੀ ਹੋਊਗੀ ਬੱਸੀ ਇਹ।
ਹੂੰ, ਓਕੇ, ਗਿਆਰਾਂ ਤੋਂ ਬਾਰਾਂ ਕੁ ਮਹੀਨਿਆਂ ਦੀ ਬਾਈ ਨੇ ਦੱਸਿਆ ਵੀ ਉਮਰ ਆ।
ਹਾਂ ਹਾਂ, ਬਾ ਮਹੀਨੇ ਡੇਢ ਮਹੀਨੇ ਦੇ ਵਿੱਚ ਇਹਨੇ ਟੀਕਾ ਲੈ ਲੈਣਾ।
ਸਹੀ ਗੱਲ ਆ ਬਾਈ, ਛੇਤੀ ਟੀਕਾ ਲਊਗੀ ਜਿਹੜੇ ਹਿਸਾਬ ਨਾਲ ਵਧਣੇ ਪਈ ਵੀ ਆ, ਰਾਜੀ ਆ, ਪਲੀ ਵੀ ਆ, ਥਣ ਝੋਲੀ ਦੀ ਚੰਗੀ ਆ, ਬਿਊਟੀ ਚੈੱਕ ਕਰੋ, ਬਿਊਟੀ ਵੀ ਚੰਗੀ ਆ।
ਹੂੰ, ਪਲੀ ਵੀ ਬੱਸੀ ਆ ਪੂਰੀ, ਜਾਤ ਬਰੀਡ ਪੂਰੀ ਫੁੱਲ ਹੈ।
ਫੇਸ ਦੇਖੋ, ਫੇਸ ਦੀ ਬਿਊਟੀ ਜਿਹੜੀ ਕਮਾਲ ਦੀ ਆ ਬਾਈ, ਕਿਆ ਬਾਤ।
ਹੂੰ,
ਮੁੱਲ ਫੋਨ ਤੇ ਹੋ ਜਾ?
ਮੁੱਲ ਹਾਂ ਫੋਨ ਤੇ ਡਾਕਟਰ।
ਜਾਇਜ਼ ਹੋ?
ਜਾਇਜ਼ ਜੀ।
ਠੀਕ ਹੈ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ ਜਮਾ ਜਾਇਜ਼ ਮੁੱਲ ਹੋਊਗਾ, ਮੁੱਲ ਫੋਨ ਤੇ ਹੋਊਗਾ। ਕੁਆਲਿਟੀ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਬਹੁਤ ਚੰਗਾ ਬੱਚਾ, ਪਲਿਆ ਵਾ ਬੱਚਾ, ਥਣ ਝੋਲੀ ਇੱਕ ਨੰਬਰ ਆ ਗਈ। ਦੰਦੋਂ ਖੀਰੀ ਆ, ਘਰ ਤੱਕ ਦੀ ਗਾਰੰਟੀ ਹੈ ਨਾ ਬਾਈ?
ਹਾਂ, ਘਰ ਤੱਕ ਦੀ ਡਾਕਟਰ।
ਹੂੰ, ਜਿਵੇਂ ਮਰਜੀ ਮੰਨ ਕੇ ਚੱਲੋ।
ਦੰਦਾਂ ਦੀ ਹੋਊਗੀ ਗਾਰੰਟੀ ਆਪਣੀ, ਥਣਾਂ ਦੀ ਹੋਊਗੀ, ਕੋਈ ਗੰਢ ਮੌਕਾ ਉਹ ਆਪਣੀ ਫੁੱਲ ਗਾਰੰਟੀ ਹੈ।
ਠੀਕ ਆ। ਹੂੰ ਠੀਕ ਆ ਬਾਈ। ਹੂੰ ਅੱਗੇ ਵੀਰੇ ਆ ਗਈ ਤਿੰਨ ਨੰਬਰ ਜਰਸੀ ਬਰੀਡ। ਕਿੰਨੀ ਕੁ ਉਮਰ ਆ?
ਇਹ ਜਰਸੀ ਹੈਗੀ ਡਾਕਟਰ।
ਉਮਰ ਕਿੰਨੀ ਹੈ ਇਹਦੀ?
ਉਮਰ ਇਹਦੀ ਹੋਊਗੀ ਤੇਰਾਂ ਤੋਂ ਚੌਦਾਂ ਮਹੀਨਿਆਂ ਦੀ। ਮਾੜਾ ਜਿਹਾ ਦੰਦ ਵੀ ਦਿਖਾ ਦਿਓ ਡਾਕਟਰ।
ਦੰਦ ਦਿਖਾ ਦੇ, ਕੱਦ 'ਚ ਵੱਡੀ ਲੱਗਦੀ ਹੈ ਹਨਾ।
ਕੱਦ ਕੁੱਦ ਵੱਧਾ ਨਾ।
ਹੂੰ ਖੀਰੀ ਹੋਈ ਆਉ, ਕੋਈ ਚੱਕਰ ਨਹੀਂ।
ਹਾਂ, ਇੱਧਰ ਦੀ ਆ ਜੀ।
ਲੈ ਪੂਰੀ ਜਾਨ ਵਾਲੀ ਆ, ਪੂਰੀ ਪਲੀ ਵੀ ਆ, ਲੈ ਜਮਾ ਖੀਰੀ ਆ ਹਨਾ, ਓਕੇ ਆ।
ਲੈ ਜਮਾ ਕੱਚੀ ਖੀਰੀ ਆ, ਕੱਦ ਕੁੱਦ ਬਹੁਤ ਆ ਬੱਚੀ ਦਾ।
ਹੂੰ ਕੱਦ ਚੰਗਾ, ਪਲੀ ਵੀ ਚੰਗੀ ਆ, ਬਾਕੀ ਕਲਰ ਬਹੁਤ ਚੰਗਾ ਹਨਾ।
ਬਾਕੀ ਝੋਲੀ ਦਿਖਾ ਦਿਓ ਡਾਕਟਰ। ਹੂੰ ਹੂੰ
ਹੂੰ ਲੈ ਬਈ ਝੋਲੀ ਚੈੱਕ ਕਰ ਲਓ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਕਿਆ ਬਾਤ ਆ ਬਾਈ। ਖੋਲ ਦੇ ਮਾੜੀ, ਤੋਰ ਦੇ। ਲਾਲ ਕਲਰ ਆ, ਮੰਗ ਬਹੁਤ ਆ ਇਸ ਕਲਰ ਦੀ, ਇਹ ਕਲਰ 'ਚ ਬਹੁਤ ਘੱਟ ਵੈੜ ਮਿਲਦੀ ਆ। ਬਿਊਟੀ ਚੈੱਕ ਕਰੋ, ਫੇਸ ਫੂਸ ਚਮਕ, ਪੂਰੀ ਪਲੀ ਵੀ ਜਾਨ ਵਾਲੀ। ਤੇ ਟੀਕਾ ਤਾਂ ਮੇਰੇ ਹਿਸਾਬ ਨਾਲ ਜਾਨ ਸਰ ਲਓ ਅੱਜ ਹੀਟ 'ਚ, ਠੀਕ ਆ, ਧੱਕਾ ਕਰਦੀ ਆ ਤਾਈ।
ਜਾਨ ਹੀ ਬਾਲੀ ਹੀਟ ਚ ਆ ਡਾਕਟਰ ਬੱਚੀ। ਹਾਂ ਹਾਂ, ਤੰਗੋਂ ਐ ਧੱਕਾ ਕਰਦੀ ਆ ਬੱਚੀ, ਹੀਟ ਚ ਹੈਗੀ।
ਹੂੰ ਅੱਜ ਹੀਟ ਚ ਆਈ ਵੀ ਆ, ਜਾਨ ਸਰ ਕਰਮ ਵਾਲੀ ਨੇ ਸੀਮਨਾ ਜਿਹੜਾ ਲੈ ਲੈਣਾ ਹੈਗਾ ਬਾਈ।
ਲੈ ਹਾਂ ਹਾਂ, ਕੱਦ ਕੁੱਦ ਪੂਰਾ ਬੈਠਦਾ।
ਸਹੀ ਗੱਲ ਆ, ਉੱਤੋਂ ਪੱਧਰ ਆ, ਕੋਈ ਢੂਈ ਨਹੀਂ ਚੱਕਦੀ ਕਿ ਨਹੀਂ।
ਹੂੰ ਨਾ ਨਾ, ਬੋਦੀ ਵਾਲੀ ਬੱਚੀ ਆ ਡਾਕਟਰ।
ਹੂੰ
ਬਾਕੀ ਇਹ ਉਮਰ ਹੀ ਬਹੁਤ ਛੋਟੀ ਹੈਗੀ।
ਉਮਰ ਬਹੁਤ ਛੋਟੀ ਹੈ, ਬਹੁਤ ਕਰਨਾ ਬਾਈ, ਸਹੀ ਗੱਲ।
ਹਾਂ, ਕੱਦ ਤਾਂ ਬੈਠ ਨੇ ਬਹੁਤ ਕਰਨਾ।
ਮੁੱਲ ਵੀਰੇ ਜਾਇਜ਼ ਹੋ?
ਮੁੱਲ ਜਾਇਜ਼ ਹੀ ਕਰਾਂਗੇ ਡਾਕਟਰ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ, ਬੱਚੇ ਦੇ ਹਿਸਾਬ ਨਾਲ ਮੁੱਲ ਹੋਊਗਾ ਬਾਈ। ਜਿਵੇਂ ਉਹ ਵਹਿੜ ਸੇਲ ਹੋ ਗਈ ਬਾਈ ਕਹਿੰਦਾ ਕੱਲ ਹੀ ਆਈ ਸੀਗੀ, ਅੱਜ ਸੇਲ ਹੋ ਗਈ। ਵੈਸੇ ਬਾਈ ਨੂੰ ਵੀਡੀਓ ਪਾਉਣ ਦਾ ਸਮਾਂ ਜਿਹੜਾ ਘੱਟ ਹੀ ਮਿਲਦਾ ਕਿ ਨਹੀਂ ਬਾਈ?
ਆ ਵੀ ਡਾਕਟਰ ਹੋਈ ਜਾਂਦਾ ਸੌਦਾ ਜਰਸੀ ਬੱਸੀ ਦਾ, ਮੰਨ ਕੇ ਚੱਲ।
ਹੂੰ ਪੰਜ ਚਾਰ ਇਕੱਠੀਆਂ ਹੁੰਦੀਆਂ ਨਹੀਂ ਐ, ਇੱਕ ਇਕੱਲੀ ਕਰੀ ਜਿਵੇਂ ਆਉਂਦੀ ਆ।
ਹਾਂ, ਇਹਦਾ ਵੀ ਸੌਦਾ ਹੋਈ ਜਾਂਦਾਗਾ।
ਠੀਕ ਆ,
ਹਾਂ, ਬਾਕੀ ਐ ਆਪਾਂ ਹੁਣ ਵੀਡੀਓ ਤਾਂ ਹੀ ਪਵਾਈ ਆ ਵੀ ਵਿੱਚ ਜਾਨਵਰ ਦਿਖਾ ਦਗੇ।
ਸਹੀ ਆ। ਹੂੰ ਇਹਦਾ ਹੁਣ ਦਿਖਾਤੀ ਸ਼ੌਂਕੀਆ ਤੌਰ ਤੇ ਵੀ, ਮੰਨ ਕੇ ਚੱਲ ਬੱਚੇ ਬਾਈ ਕੋਲੇ ਹਰ ਤਰ੍ਹਾਂ ਦੀ ਕੁਆਲਿਟੀ ਦੇ ਆਉਂਦੇ ਆ ਕਿ ਨਹੀਂ ਬਾਈ?
ਹਾਂ ਹਾਂ,
ਹੂੰ ਲੈ ਤੋਰਾ ਇੱਕ ਨੰਬਰ, ਪਲੀ ਵੀ ਫੁੱਲ, ਪੂਰੀ ਜਾਨ ਵਾਲੀ ਆ। ਬਿਊਟੀ ਚੈੱਕ ਕਰ, ਕੀ ਖੀਰੀ ਆ ਤੁਹਾਨੂੰ?
ਲੈ ਡਾਕਟਰ ਬੈਠ। ਦੰਦੋਂ ਕੱਚੀ ਖੀਰੀ ਡਾਕਟਰ ਇਹ ਵੀ।
ਠੀਕ ਆ। ਹੂੰ ਕਿਆ ਬਾਤ।
ਝੋਲੀ ਦਿਖਾ ਦੋ।
ਹੂੰ ਝੋਲੀ ਇੱਕ ਨੰਬਰ ਆ, ਗੱਭਣ ਵਾਲੀ ਝੋਲੀ ਲਈ ਫਿਰਦੀ ਆ ਕਰਮ ਵਾਲੀ, ਜਾਨ ਵਾਲੀ ਆ ਯਾਰ ਹਨਾ।
ਬਾਹਲੀ ਜਾਨ ਆ ਡਾਕਟਰ ਬੱਸੀ ਜੇ, ਪਲੀ ਵੀ ਬਾਹਲੀ ਆ।
ਹਾਂ ਖਿੱਚੀ ਫਿਰਦੀ ਆ।
ਬਾਕੀ ਐ ਨਾ ਬੱਸੀ ਹੀਟ ਚ ਹੈ ਵੀ ਤੰਗੋਂ ਤੰਗ ਕਰਦੀ।
ਠੀਕ ਆ ਬਾਈ, ਕੋਈ ਨਹੀਂ ਬੰਨ ਦੇ ਉੱਤੇ ਝੋਲੀ ਦਿਖਾ ਦਾਂਗੇ। ਲੈ ਇੱਕ ਨੰਬਰ ਬੱਚਾ ਬਾਈ।
ਜਿਵੇਂ ਕੋਈ ਵੀਰ ਤਿੰਨੇ ਇਕੱਠੀਆਂ ਲਊਗਾ ਬਈ, ਵਧੀਆ ਮਾਨਦਾਨ ਹੋ ਜੂ?
ਹਾਂ ਹਾਂ, ਕਰ ਦਾਂਗੇ ਡਾਕਟਰ।
ਠੀਕ ਆ, ਤਿੰਨੋਂ ਇਕੱਠੀਆਂ ਖਰੀਦੋਗੇ ਬਾਈ ਕਹਿੰਦਾ ਵਧੀਆ ਮਾਨਦਾਨ ਕਰ ਦਾਂਗੇ। ਫਾਰਮ ਆ ਬਾਈ ਦਾ, ਬਾਈ ਕੋਲੇ ਗਾਵਾਂ ਨੇ, ਚੰਗੀਆਂ ਗਾਵਾਂ ਨੇ, ਚੰਗੇ ਦੁੱਧ ਤੇ ਚੱਲ ਰਹੀਆਂ ਨੇ ਬਈ। ਬਰੀਡ ਬਾਈ ਪੂਰੀ ਨਿਰਖ ਪਰਖ ਕੇ ਲੈਂਦਾ। ਜਿਹੜੀ ਗੱਲ ਆ ਬਾਈ ਨੇ ਦੱਸਤੀ ਵੀ ਮੌਕੇ ਦੀ ਕੋਈ ਫੋੜ ਸੰਗ ਦੀ ਦੰਦੋਂ ਦੋ ਦੰਦ ਜਾਂ ਚਾਰ ਦੰਦ ਹੋਊ, ਆਪਣੀ ਫੁੱਲ ਗਾਰੰਟੀ ਹੈ ਬਾਈ ਕਹਿੰਦਾ।
ਘਰ ਤੱਕਰ ਗਾਰੰਟੀ ਹੋ ਡਾਕਟਰ ਇਹ ਚੀਜ਼ਾਂ ਦੀ। ਟੀਕੇ ਦਾ ਆਪਾਂ ਨਾਂ ਨਹੀਂ ਲੈਣਾ ਕਿ ਟੀਕੇ ਕਿਹੜਾ ਆਪਣੇ ਹੱਥੀਂ ਭਰਾਏ ਵੇ ਆ।
ਹੂੰ ਸਹੀ ਆ ਬਾਈ। ਬਾਕੀ ਦੁੱਧ ਸੇਵਾ ਦਾ, ਦੁੱਧ ਸੇਵਾ ਦਾ ਹਨਾ।
ਦੱਸਣ ਨੂੰ ਜਿਹੜਾ ਕੋਈ ਮਰਜ਼ੀ ਦੱਸ ਦੇਗੇ। ਦੁੱਧ ਦਾ ਸੇਵਾ ਦਾ।
ਹੂੰ ਸਹੀ ਆ ਬਾਈ।
ਬਾਕੀ ਜਿਹੜੀ ਚੀਜ਼ ਆ ਉਹ ਆਪਾਂ ਵੀਡੀਓ ਤੋਰ ਤੋਰ ਕੇ ਬੱਸਾਂ ਸਾਰੀਆਂ ਦਿਖਾ ਤੀਆਂ।
ਬਾਕੀ ਯਾਰ ਬਈ ਆਪ ਹੀ ਬੱਚਾ ਬੋਲਦੇ ਆ ਮੂੰਹੋਂ ਹਨਾ, ਜਿਵੇਂ ਹੁਣ ਆ ਬੱਚੀ ਆ ਲੈ ਕੀ ਘਾਟ ਹੈ ਤੇ ਪਲੀ ਵੀ ਚੰਗੀ ਆ ਨਾ, ਜਾਣ ਵਾਲੀ ਆ।
ਹਾਂ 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 ਹਾਂ।
ਹਾਂ, ਧੰਨਵਾਦ।